ਕਿ ਕੁਝ ਲੋਕ ਜੰਗ ਚਾਹੁੰਦੇ ਆ ਸਰ। ਜੰਗ ਉਹ ਲੋਕ ਚਾਹੁੰਦੇ ਆ ਜਿਹੜੇ ਲੋਕ ਸ਼ਾਇਦ ਜੰਗ ਦੀ ਤਰਾਸਦੀ ਨੂੰ ਸਮਝ ਨਹੀਂ ਸਕੇ ਜਾਂ ਸਮਝਣਾ ਨਹੀਂ ਚਾਹੁੰਦੇ ਜਾਂ ਜਿਨ੍ਹਾਂ ਨੂੰ ਪਤਾ ਹੀ ਨਹੀਂ।
ਜੀ। ਜੀ।
ਜਿਹੜੇ ਇਕਹੱਤਰ ਦੇ ਵਿੱਚ ਕੋਈ ਦਸ ਸਾਲ ਦੇ, ਕੋਈ ਵੀਹ ਸਾਲ ਦੇ ਸਨ, ਉਹਨਾਂ ਨੂੰ ਪੁੱਛ ਲਿਓ।
ਹੂੰ।
ਜਿਨ੍ਹਾਂ ਨੇ ਸੰਤਾਲੀ ਦੇਖਿਆ ਉਹਨਾਂ ਨੂੰ ਦੇਖ ਲਿਓ, ਇਕਾਹਠ ਦੇਖ ਲਿਓ, ਪੈਂਹਠ ਦੇਖ ਲਿਓ।
ਉਹਨਾਂ ਨੂੰ ਪੁੱਛ ਲਓ ਜੀ।
ਜਿਨ੍ਹਾਂ ਨੇ ਦੇਖਿਆ ਨਾ, ਕਦੇ ਉਹਨਾਂ ਦੇ ਗੋਡੇ ਮੁੱਢ ਬਹਿ ਕੇ ਇਹਨਾਂ ਚੀਜ਼ਾਂ ਨੂੰ ਛੇੜ ਲਿਓ, ਉਹ ਤੁਹਾਨੂੰ ਦੱਸਣਗੇ ਕਿ ਜੰਗ ਦੀ ਤਰਾਸਦੀ ਕੀ ਹੁੰਦੀ ਹੈ, ਕਤਲੇਆਮ ਕੀ ਹੁੰਦੇ ਆ।
ਜੀ, ਉਹ ਦੁਖਾਂਤ ਪੁੱਛ ਲਓ, ਬਿਲਕੁਲ। ਹੂੰ।
ਕਦੇ ਚੁਰਾਸੀ ਪੀੜਤ ਨੂੰ ਪੁੱਛ ਲਿਓ, ਗੁਜਰਾਤ ਪੀੜਤ ਨੂੰ ਪੁੱਛ ਲਿਓ।
ਜੀ।
ਠੀਕ ਆ, ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ, ਬਹੁਤ ਲੋਕਾਂ ਨੂੰ ਚਾਅ ਆ ਕਿ ਜੰਗ ਲੱਗ ਜਾਏ ਜੀ, ਅਟੈਕ ਕਰ ਦਿਓ। ਸਰ, ਕਈ ਵਾਰ ਜਾਪਾਨ ਵਰਗਾ ਮੁਲਕ ਪਰਲ ਹਾਰਬਰ ਤੇ ਹਮਲਾ ਕਰ ਦਿੰਦਾ ਤੇ ਉਸ ਤੋਂ ਬਾਅਦ ਵਿਨਾਸ਼ ਹੋ ਜਾਂਦਾ ਹੀਰੋਸ਼ੀਮਾ ਨਾਗਾਸਾਕੀ 'ਚ, ਤੇ ਉਸ ਤੋਂ ਬਾਅਦ ਲੋਕ ਉੱਥੋਂ ਦੇ ਕਿਵੇਂ ਸਦਮੇ 'ਚ ਚਲੇ ਜਾਂਦੇ ਆ, ਜੰਗ ਖਤਮ ਹੀ ਹੋ ਜਾਂਦੀ ਹੈ, ਜੰਗ ਦੀ ਸੋਚ ਹੀ ਖਤਮ ਹੋ ਜਾਂਦੀ ਹੈ ਸਰ।
ਹੂੰ। ਜੀ। ਹੂੰ। ਬਿਲਕੁਲ।
ਸੋ ਇਹੋ ਜਿਹੀਆਂ ਨੌਬਤਾਂ ਨਾ ਹੀ ਆਉਣ, ਬਿਹਤਰ ਆ।
ਜੀ, ਜੀ, ਦੁਆ ਕਰਿਆ ਕਰੋ ਅਮਨ ਰਵੇ, ਸ਼ਾਂਤੀ ਰਵੇ।
ਅਸੀਂ ਅਮਨ ਵਾਸਤੇ ਦੁਆ ਕਰੀਏ ਤੇ ਬਿਹਤਰ ਹੋਇਆਗਾ ਕਿ ਉਧਰ ਵੀ ਰੰਗੀ ਭਾਗੀ ਵਸਣ ਲੋਕ, ਇੱਧਰ ਵੀ ਵਸਣ, ਸਾਨੂੰ ਜਿਉਣ ਦਿਓ।
ਜੀ। ਹੂੰ।
ਹਾਂ, ਠੀਕ ਆ। ਜੇ ਕੋਈ ਚੜ੍ਹ ਕੇ ਆਉਂਦਾ, ਹਰੇਕ ਨੂੰ ਆਪਣੇ ਡਿਫੈਂਸ ਕਰਨ ਦਾ ਅਧਿਕਾਰ ਹੈ।
ਹੂੰ।
ਜੇ ਕੋਈ ਚੜੋ ਖਤੀ ਕਰਦਾ, ਫਿਰ ਜਵਾਬ ਦੇਣ ਦਾ ਹੱਕ ਅਧਿਕਾਰ ਹੈਗਾ। ਪਰ ਇਹ ਕਹਿ ਦੇਣਾ ਜੰਗ ਲਾ ਦਿਓ ਜੀ, ਐਟਮ ਚਲਾ ਦਿਓ ਜੀ, ਇੱਕ ਵਾਰੀ ਆਬਾਦੀ ਘਟ ਜਾਏਗੀ, ਇਹ ਤੁਹਾਨੂੰ ਚਾਅ ਹੀ ਆ ਜਿਹੜੀ ਖਾਸ ਤੌਰ ਤੇ ਉਹ ਪੀੜ੍ਹੀ ਜਿਹਨੇ ਇਹ ਜ਼ਖਮ ਰਿਸਦੇ ਨਹੀਂ ਦੇਖੇ, ਇਹਨਾਂ ਜ਼ਖਮਾਂ ਦਾ ਦਰਦ ਨਹੀਂ ਵੇਖਿਆ, ਉਹਨਾਂ ਨੂੰ ਚਾਅ ਜ਼ਰੂਰ ਹੈ।
ਜੀ। ਜੀ, ਜੀ, ਜੀ। ਹੂੰ।
ਚਾਅ ਮਲਾਰ ਤੁਹਾਡਾ ਆਪਣੀ ਜਗ੍ਹਾ ਤੇ ਹੈ, ਪਰ ਕਿਤੇ ਗਾਜ਼ਾ ਵਾਲਿਆਂ ਨੂੰ ਵੇਖੋ, ਠੀਕ ਹੈ ਨਾ, ਗਾਜ਼ਾ ਪੱਟੀ 'ਚ ਕੀ ਹੋਇਆ, ਠੀਕ ਹੈ ਜੀ, ਫਿਲਿਸਤੀਨੀਆਂ ਦੇ ਨਾਲ ਕੀ ਹੋਇਆ, ਸੀਰੀਆ 'ਚ ਕੀ ਹੋਇਆ, ਠੀਕ ਹੈ ਜੀ, ਜੋ ਮੁਲਕ ਅਫਰੀਕਾ ਦੇ ਇਸ ਵੇਲੇ ਖਾਨਾ ਜੰਗੀ 'ਚ ਉਲਝੇ ਹੋਏ ਆ, ਕਦੇ ਉਹਨਾਂ ਦੀਆਂ ਤਸਵੀਰਾਂ ਕੱਢ ਕੇ ਦੇਖ ਲਿਓ, ਕੱਖ ਨਹੀਂ ਬਚਦਾ।
ਜੀ। ਹੂੰ। ਜੀ। ਹੂੰ। ਜੀ।
ਈਰਾਨ, ਇਰਾਕ, ਲੀਬੀਆ ਵਰਗੇ ਮੁਲਕ ਐ ਨਜ਼ਾਰੇ ਲੈਂਦੇ ਸੀ, ਅੱਜ ਕੀ ਆ?
ਹੂੰ।
ਅਫਗਾਨਿਸਤਾਨ ਉਹ ਲੜਨ ਜੋਗੇ ਹੀ ਆ। ਆਪਣੇ ਇੱਥੇ ਕੁਝ ਬੰਦੇ ਕਹਿੰਦੇ ਤਾਲਿਬਾਨੀ ਇੱਦਾਂ, ਸਰ ਜਾ ਕੇ ਤੇ ਵੇਖੋ ਤੇ ਕੀ ਹਾਲ ਆ ਉੱਥੇ, ਜਾ ਕੇ ਤੇ ਵੇਖੋ ਹਾਲ ਕੀ ਆ।
ਜੀ।
ਕੋਈ ਕੁਛ ਆਰਡਰ ਦੇ ਦਿੰਦਾ, ਕੋਈ ਕੁਛ ਆਰਡਰ ਦੇ ਦਿੰਦਾ। ਇਹ ਇਹ ਚੀਜ਼ਾਂ ਜਿਹੜੀਆਂ ਨੇ ਨਾ, ਕਹਿਣੀਆਂ ਸੌਖੀਆਂ।
ਬਿਲਕੁਲ।